ਜਿੰਨੀ ਹੁਣ ਡੈਮੇਜ ਹੋ ਗਿਆ ਨਾ ਬਾਡੀ ਦੇ ਵਿੱਚ, ਸਾਡੇ ਅਕੋਰਡਿੰਗ ਉਹ ਇਰਰਿਵਰਸੀਬਲ ਹੈ ਇਸ ਪੁਆਇੰਟ ਤੱਕ।
ਇਹ ਰਿਵਰਸ ਹੋ ਸਕਦਾ?
ਸਾਨੂੰ ਨਹੀਂ ਲੱਗਦਾ। 70 ਈਅਰ ਓਲਡ ਪੇਸ਼ੈਂਟ ਦੇ ਵਿੱਚ ਮਸਲ ਮਾਸ ਲਾਸ ਹੋ ਗਿਆ ਜੀ, ਉਹ ਕਿਵੇਂ ਵਾਪਸ ਆਏਗਾ? ਮਸਲ ਕਿੱਥੋਂ ਆ ਜਾਏਗਾ ਵਾਪਸ? ਪ੍ਰੋਟੀਨ ਉਹ ਡਿਸੋਲਵ ਹੋਣ ਲੱਗ ਗਿਆ, ਬੋਨ ਉਹ ਡਿਸੋਲਵ ਹੋਣ ਲੱਗ ਗਈ। ਉਸ ਤੋਂ ਬਾਅਦ ਇਲੈਕਟ੍ਰੋਲਾਈਟ ਇੰਬੈਲੈਂਸ ਆਉਂਦਾ ਹੈ, ਕੈਲਸ਼ੀਅਮ ਦਾ, ਮੈਗਨੀਸ਼ੀਅਮ ਦਾ, ਆਰਗਨਸ ਇਕੱਠੇ ਕੋਲੈਪਸ ਕਰ ਸਕਦੇ ਆ। ਜੇ ਆਪਾਂ ਦੇ ਵੀ ਦਿੰਦੇ ਆ, ਰੀਫੀਡਿੰਗ ਸਿੰਡਰੋਮ ਹੁੰਦਾ, ਉਹਨਾਂ ਹਾਰਟ ਫੇਲਿਅਰ ਹੋ ਜਾਂਦਾ, ਉਹ ਵੀ ਦਿੱਕਤ ਆਣੀ ਹੈ।
ਗੱਲ ਚੱਲ ਰਹੀ ਹੈ ਕਿ ਜੇ ਉਹ ਮੰਨ ਲਓ ਕੱਲ੍ਹ ਨੂੰ ਵੀ ਆਪਦਾ ਉਹ ਖਾਣ ਪੀਣ ਸ਼ੁਰੂ ਕਰਦੇ ਆ, ਫਿਰ ਵੀ ਉਹਨਾਂ ਨੂੰ ਕਈ ਮਹੀਨੇ ਲੱਗ ਜਾਣਗੇ ਠੀਕ ਹੁੰਦਿਆਂ ਨੂੰ।
ਜਿੰਨਾ ਕੁ ਡੈਮੇਜ ਹੋ ਚੁੱਕਿਆ ਹੈ, ਉਹਦੀ ਗਾਰੰਟੀ ਕੋਈ ਨਹੀਂ ਦੇ ਸਕਦਾ। 70 ਸਾਲ ਦਾ ਬਜ਼ੁਰਗ, 30 ਦਿਨ ਤੋਂ ਉਹਨਾਂ ਨੇ ਰੋਟੀ ਨਹੀਂ ਖਾਈ, ਇੱਕ ਬੁਰਕੀ ਨਹੀਂ ਖਾਧੀ, ਤੇ ਉਹਨਾਂ ਨੂੰ ਤਾਂ ਬਹੁਤ ਸਮਾਂ ਲੱਗੇਗਾ, ਉਹਦੀ ਵੀ 100% ਗਾਰੰਟੀ ਕੋਈ ਨਹੀਂ ਦੇ ਸਕਦਾ।
ਤੋਂ ਬਾਅਦ ਕਾਰਡੀਅਕ ਅਰੈਸਟ, ਜਿਹਨੂੰ ਅਸੀਂ ਨਾਰਮਲ ਭਾਸ਼ਾ 'ਚ ਕਹਿੰਦੇ ਹਾਰਟ ਅਟੈਕ, ਤੇ ਇਹ ਚੀਜ਼ ਜਦੋਂ ਮਰਜ਼ੀ ਹੋ ਸਕਦੀ ਹੈ। ਮਤਲਬ ਇੱਥੋਂ ਤੱਕ ਇੰਨੀ ਸੀਰੀਅਸਨੈਸ ਹੈ ਇਸ ਗੱਲ ਦੀ, ਇੰਨੀ ਜ਼ਿਆਦਾ ਸੀਰੀਅਸ ਹੋ ਗਈ ਹੋਈ ਸਿਚੁਏਸ਼ਨ ਕਿ ਇਹ ਚੀਜ਼ ਕਦੋਂ ਵੀ ਹੋ ਸਕਦੀ ਹੈ।
ਵੇਟ ਉਹਨਾਂ ਦਾ 12 ਕਿਲੋ ਤੱਕ ਆਪਾਂ ਉਹਨਾਂ ਦਾ ਨੋਟ ਕੀਤਾ। ਉਸ ਤੋਂ ਬਾਅਦ ਉਹਨਾਂ ਤੋਂ ਪ੍ਰੋਪਰ ਖੜਾ ਵੀ ਨਹੀਂ ਹੋਇਆ ਪਾ ਰਿਹਾ, ਮਸ਼ੀਨ ਦੇ ਉੱਤੇ ਨਹੀਂ ਖੜ ਸਕੇ, ਡਿੱਗ ਪਏ ਉਸ ਦਿਨ ਜਦੋਂ ਕਰਨ ਲੱਗੇ ਹਨਾ। ਆਪਾਂ ਉਹ ਬੀਪੀ ਕਫ ਲਾਈਦਾ ਤੇ ਅੱਜ ਪਤਾ ਲੱਗਣ ਦਿਆ ਵੀ ਬਾਹਾਂ ਬਿਲਕੁਲ ਉਹਨਾਂ ਦੀਆਂ ਐਂ ਸੁੱਕ ਗਈਆਂ, ਮਤਲਬ ਇੰਨਾ ਸਰੀਰ ਉਹਨਾਂ ਦਾ ਵੀਕ ਹੋ ਗਿਆ।
ਉਮਰ ਬਹੁਤ ਜ਼ਿਆਦਾ ਹੈ, ਠੰਡ ਬਹੁਤ ਜ਼ਿਆਦਾ ਹੈ, ਖਾ ਕੁਛ ਰਹੇ ਨਹੀਂ, ਨਿਊਟ੍ਰੀਸ਼ਨ ਕੁਛ ਅਸੀਂ ਨਾ ਖਾਈਏ, ਸਾਡਾ ਇੱਕ ਇੱਕ ਦਿਨ ਸਿਰ ਦਰਦ ਹੋਣਾ ਸ਼ੁਰੂ ਹੋ ਜਾਂਦਾ। 70 ਸਾਲ ਦੀ ਉਮਰ ਉਹਨਾਂ ਦੀ।
ਤਾਂ ਜਗਜੀਤ ਸਿੰਘ ਡੱਲੇਵਾਲ ਹੋਣਾਂ ਨੂੰ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠਿਆਂ ਨੂੰ ਅੱਜ ਇੱਕ ਮਹੀਨਾ ਹੋ ਗਿਆ ਹੈ। ਲਗਾਤਾਰ ਉਹਨਾਂ ਦੀ ਸਿਹਤ ਜਿਹੜੀ ਆ ਉਹ ਢਿੱਲੀ ਹੁੰਦੀ ਜਾ ਰਹੀ ਹੈ। ਕੱਲ੍ਹ ਵੀ ਜਦੋਂ ਲੋਕਾਂ ਨੂੰ ਦਰਸ਼ਨ ਦੇਣ ਦੇ ਲਈ ਆਏ, ਲੋਕਾਂ ਨੂੰ ਦੇਖਣ ਦੇ ਲਈ ਆਏ, ਤਾਂ ਉਸ ਸਮੇਂ ਵੀ ਜਿਹੜਾ ਉਹਨਾਂ ਦੇ ਕੋਲੋਂ ਬੋਲਿਆ ਨਹੀਂ ਗਿਆ ਜਦੋਂ ਮਾਈਕ ਕੋਲ ਕੀਤਾ ਗਿਆ ਸੀ। ਤਾਂ ਹੁਣ ਅਸੀਂ ਬੈਠੇ ਹਾਂ ਡਾਕਟਰਸ ਦੀ ਟੀਮ ਨਾਲ, ਜਿਹੜੇ ਉਹਨਾਂ ਦਾ ਧਿਆਨ ਰੱਖ ਰਹੇ ਆ। ਲਗਾਤਾਰ ਇੱਕ ਮਹੀਨੇ ਤੋਂ ਉਹਨਾਂ ਨੂੰ ਚੈੱਕਅਪ ਉਹਨਾਂ ਦਾ ਕਰ ਰਿਹਾ, ਕਿਉਂਕਿ ਦੋ ਟੀਮਾਂ ਨੇ, ਇੱਕ ਸਰਕਾਰੀ ਡਾਕਟਰਸ ਵੀ ਆ ਰਹੇ ਨੇ ਤੇ ਇੱਕ ਪ੍ਰਾਈਵੇਟ ਵੀ ਨੇ, ਤਾਂ ਸਾਰੇ ਰਲ ਕੇ ਉਹਨਾਂ ਦਾ ਧਿਆਨ ਰੱਖ ਲਏ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸਿਹਤ ਦੇ ਬਾਰੇ ਪੁੱਛਦੇ ਹਾਂ। ਤਾਂ ਡਾਕਟਰ ਸਾਹਿਬ, ਪਹਿਲਾਂ ਤਾਂ ਜਗਜੀਤ ਸਿੰਘ ਡੱਲੇਵਾਲ ਹੋਣਾਂ ਨੂੰ ਅੱਜ 30 ਦਿਨ ਹੋ ਗਏ ਨੇ ਹਨਾ, ਤੇ ਸਿਹਤ ਦਾ ਕੀ ਹਾਲ ਚਾਲ ਉਹਨਾਂ ਸਿਹਤ ਦਾ ਕੀ ਸਟੇਟਸ ਆ ਹੁਣ ਤੱਕ?
ਹਾਂਜੀ, ਮੈਂ ਅਵਤਾਰ ਸਿੰਘ। ਪਹਿਲੇ ਦਿਨ ਤੋਂ ਆਪਾਂ ਉਹਨਾਂ ਦੀ ਸਿਹਤ ਦਾ ਮਤਲਬ ਚੈੱਕਅਪ ਕਰ ਰਹੇ ਹਾਂ। ਅੱਜ ਬਹੁਤ ਜ਼ਿਆਦਾ ਸਿਹਤ ਉਹਨਾਂ ਦੀ ਡਾਊਨ, ਕਿਉਂਕਿ ਜੇ ਆਪਾਂ ਨਾਰਮਲੀ ਗੱਲ ਲਾਈਏ, ਜਿੱਦਾਂ ਪਹਿਲੇ ਦਿਨ ਤੋਂ ਉਹਨਾਂ ਦਾ ਸਰੀਰ, ਜਿਵੇਂ ਆਪਾਂ weight ਤੋਲਦੇ ਰਹੇ ਹਾਂ, ਰੋਜ਼ ਹੀ ਉਹਨਾਂ ਦਾ weight ਕਰਦੇ ਰਹੇ ਹਾਂ। Weight ਉਹਨਾਂ ਦਾ 12 ਕਿਲੋ ਤੱਕ ਆਪਾਂ ਉਹਨਾਂ ਦਾ ਨੋਟ ਕੀਤਾ। ਉਸ ਤੋਂ ਬਾਅਦ ਉਹਨਾਂ ਤੋਂ ਪ੍ਰੋਪਰ ਖੜਾ ਵੀ ਨਹੀਂ ਹੋਇਆ ਪਾ ਰਿਹਾ, ਮਸ਼ੀਨ ਦੇ ਉੱਤੇ ਨਹੀਂ ਖੜ ਸਕੇ, ਡਿੱਗ ਪਏ ਉਸ ਦਿਨ ਜਦੋਂ ਕਰਨ ਲੱਗੇ ਹਨਾ। ਤੇ ਉਸ ਤੋਂ ਬਾਅਦ ਕਾਫੀ ਉਹਨਾਂ ਦਾ, ਜਿਵੇਂ ਹੁਣ ਮੰਨ ਲਓ ਉਹਨਾਂ ਦਾ ਬੀਪੀ ਚੈੱਕ ਕਰਦੇ ਹਾਂ ਆਪਾਂ, ਉਹ ਬੀਪੀ ਕਫ ਲਾਈਦਾ ਤੇ ਅੱਜ ਪਤਾ ਲੱਗਣ ਦਿਆ ਵੀ ਬਾਹਾਂ ਬਿਲਕੁਲ ਉਹਨਾਂ ਦੀਆਂ ਐਂ ਸੁੱਕ ਗਈਆਂ, ਮਤਲਬ ਇੰਨਾ ਸਰੀਰ ਉਹਨਾਂ ਦਾ ਵੀਕ ਹੋ ਗਿਆ। ਬਹੁਤ ਜ਼ਿਆਦੀ ਸਿਹਤ ਹੈ ਜਿਹੜੀ ਵੀ ਡਾਊਨ ਹੋ ਚੁੱਕੀ ਆ। 70 ਸਾਲ ਦੇ ਕਰੀਬ ਉਹਨਾਂ ਦੀ ਉਮਰ ਆ, ਠੰਡ ਦਾ ਮੌਸਮ ਹੈ ਬਹੁਤ ਜ਼ਿਆਦਾ, ਤੇ ਇਸ ਟਾਈਮ ਉਹਨਾਂ ਦੀ ਬਹੁਤ ਕ੍ਰਿਟੀਕਲ ਸਥਿਤੀ ਹੈ। ਜੇ ਕਹੀਏ ਤੇ ਅੱਜ ਉਹ ਇਸ ਟਾਈਮ ਹਸਪੀਟਲ 'ਚ ਚਾਹੀਦੇ ਆ, ICU ਦੇ ਵਿੱਚ ਚਾਹੀਦੇ ਆ, ਜਿਹੋ ਜਿਹੇ ਹਾਲਾਤ ਆ, ਜਿਹੋ ਜਿਹਾ ਉਹਨਾਂ ਦਾ ਮੌਸਮ, ਜਿੰਨੇ ਦਿਨ ਉਹਨਾਂ ਨੂੰ ਭੁੱਖ ਤੇ ਬੈਠਿਆਂ ਨੂੰ ਹੋ ਗਿਆ, ਜੋ ਉਹਨਾਂ ਦੀ ਸਥਿਤੀ ਹੈ ਇਸ ਵਕਤ।
ਜੇ ਆਪਾਂ ਗੱਲ ਕਰੀਏ ਉਹਨਾਂ ਦੇ ਔਰਗਨ ਬਾਰੇ ਵੀ ਕਿਹਾ ਜਾ ਰਿਹਾ ਕਿ ਔਰਗਨ ਦੇ ਉੱਪਰ ਵੀ ਇਫੈਕਟ ਪੈ ਰਿਹਾ, ਤੁਸੀਂ ਚੈੱਕਅਪ ਕਰਦੇ ਹੋ ਤਾਂ ਕਿਵੇਂ ਲੱਗ ਰਿਹਾ ਤੁਹਾਨੂੰ?
ਇਹ ਨਾ ਬਹੁਤ ਹੀ ਜ਼ਿਆਦਾ ਮਤਲਬ ਆਪਾਂ ਕਹੀਏ ਕਾਮਨ ਗੱਲ ਹੈਗੀ ਹੈ ਕਿ ਜੇ ਇੰਨੀ ਦੇਰ ਤੱਕ ਨਾ ਬੰਦਾ ਕੁਝ ਖਾਏ, ਉਹਦੇ ਅੰਦਰੋਂ ਕੁਛ ਨਾ ਕੁਛ ਐਨਰਜੀ ਲਏਗੀ ਕਿਤੋਂ ਬਾਡੀ। ਉਹਦੀ ਐਨਰਜੀ ਬਾਡੀ ਕਿੱਥੋਂ ਲੈਂਦੀ ਹੈ? ਫੈਟ ਦੇ ਵਿੱਚੋਂ। ਸਭ ਤੋਂ ਪਹਿਲਾਂ ਫੈਟ ਹਰ ਜਗ੍ਹਾ ਹੁੰਦਾ ਬਾਡੀ ਦੇ ਵਿੱਚ, ਬਾਹਰ ਤੇ ਹੁੰਦਾ ਹੀ ਹੈ, ਆਰਗਨਸ ਦੇ ਉੱਤੇ ਵੀ ਹੁੰਦਾ। ਪ੍ਰੋਟੀਨ ਉਹ ਡਿਜ਼ੋਲਵ ਹੋਣ ਲੱਗ ਗਿਆ, ਬੋਨ ਉਹ ਡਿਜ਼ੋਲਵ ਹੋਣ ਲੱਗੀ। ਉਸ ਤੋਂ ਬਾਅਦ ਇਲੈਕਟ੍ਰੋਲਾਈਟ ਇੰਬੈਲੈਂਸ ਆਉਂਦਾ ਹੈ, ਕੈਲਸ਼ੀਅਮ ਦਾ, ਮੈਗਨੀਸ਼ੀਅਮ ਦਾ, ਪੋਟੈਸ਼ੀਅਮ ਦਾ, ਸੋਡੀਅਮ, ਇਹ ਸਾਰੇ ਇੰਬੈਲੈਂਸ ਹੈ। ਇਹਨਾਂ ਕਰਕੇ ਫਿਰ ਅੱਗੇ ਹੋਰ ਦਿੱਕਤ ਆਉਂਦੀ ਹੈ, multi organ failure. Multi organ ਕੇ ਬਹੁਤ ਜ਼ਿਆਦਾ ਆਰਗਨਸ ਇਕੱਠੇ ਕੋਲੈਪਸ ਕਰ ਸਕਦੇ ਹੈ। ਉਸ ਤੋਂ ਬਾਅਦ ਕਾਰਡੀਅਕ ਅਰੈਸਟ, ਜਿਹਨੂੰ ਅਸੀਂ ਨਾਰਮਲ ਭਾਸ਼ਾ 'ਚ ਕਹਿੰਦੇ Heart Att-ack. ਤੇ ਇਹ ਚੀਜ਼ ਜਦੋਂ ਮਰਜ਼ੀ ਹੋ ਸਕਦੀ ਹੈ। ਮਤਲਬ ਇੱਥੋਂ ਤੱਕ ਇੰਨੀ ਸੀਰੀਅਸਨੈਸ ਹੈ ਇਸ ਗੱਲ ਦੀ, ਇੰਨੀ ਜ਼ਿਆਦਾ ਸੀਰੀਅਸ ਹੋ ਗਈ ਹੋਈ ਸਿਚੁਏਸ਼ਨ ਕਿ ਇਹ ਚੀਜ਼ ਕਦੋਂ ਵੀ ਹੋ ਸਕਦੀ ਹੈ। ਤੇ ਉਹੀ ਹੈ, ਫਿਰ ਅਸੀਂ ਮਤਲਬ ਸਾਰਿਆਂ ਨੂੰ ਇਹੀ ਕਹਿ ਰਹੇ ਹਾਂ ਕਿ ਆਈਸੀਯੂ ਪੇਸ਼ੈਂਟ ਨੇ, ਆਈਸੀਯੂ ਦੇ ਵਿੱਚ ਹੀ ਹੈ ਇਲਾਜ ਇਹਦਾ। ਜੇ ਉਹ ਕੁਛ ਲੈ ਵੀ ਲੈਂਦੇ ਆ, ਉਸ ਤੋਂ ਬਾਅਦ ਐ ਨਹੀਂ ਹੈਗਾ ਕਿ ਨਾਲ ਨਾਲ ਠੀਕ ਹੋ ਜਾਏਗਾ ਸ਼ੁਰੂ। ਉਹ ਵੀ ਹੋਰ ਫਿਰ ਹੋਰ ਚੀਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਵਿੱਚ।
ਇਹ ਵੀ ਗੱਲ ਚੱਲ ਰਹੀ ਹੈ ਕਿ ਜੇ ਉਹ ਮੰਨ ਲਓ ਕੱਲ੍ਹ ਨੂੰ ਵੀ ਆਪਦਾ ਉਹ ਖਾਣ ਪੀਣ ਸ਼ੁਰੂ ਕਰਦੇ ਆ, ਫਿਰ ਵੀ ਉਹਨਾਂ ਨੂੰ ਕਈ ਮਹੀਨੇ ਲੱਗ ਜਾਣਗੇ ਠੀਕ ਹੁੰਦਿਆਂ ਨੂੰ।
ਠੀਕ ਹੁੰਦਿਆਂ ਦਾ ਇੱਦਾਂ ਹੈ ਜੀ, ਜਿੰਨੀ ਹੁਣ ਡੈਮੇਜ ਹੋ ਗਿਆ ਨਾ ਬਾਡੀ ਦੇ ਵਿੱਚ, ਸਾਡੇ ਅਕੋਰਡਿੰਗ ਉਹ ਇਰਿਵਰਸੀਬਲ ਹੈ ਇਸ ਪੁਆਇੰਟ ਤੱਕ।
ਨਹੀਂ ਰਿਵਰਸ ਹੋ ਸਕਦਾ?
ਸਾਨੂੰ ਨਹੀਂ ਲੱਗਦਾ ਇਰਿਵਰਸੀਬਲ ਹੈ, ਇੰਨਾ ਜ਼ਿਆਦਾ ਡੈਮੇਜ ਹੋ ਚੁੱਕਿਆ ਇਸ ਵਾਲੀ ਬਾਡੀ ਤੱਕ। Muscle mass 70 year old patient ਦੇ ਵਿੱਚ ਮਸਲ ਮਾਸ ਲਾਸ ਹੋ ਗਿਆ ਜੀ, ਉਹ ਕਿਵੇਂ ਵਾਪਸ ਆਏਗਾ? ਮਸਲ ਕਿੱਥੋਂ ਆ ਜਾਏਗਾ ਵਾਪਸ? ਉਸ ਤੋਂ ਬਾਅਦ ਜੇ ਆਪਾਂ ਦੇ ਵੀ ਦਿੰਦੇ ਹਾਂ, ਰੀਫੀਡਿੰਗ ਸਿੰਡਰੋਮ ਹੁੰਦਾ, ਉਹਨਾਂ ਹਾਰਟ ਫੇਲਿਅਰ ਹੋ ਜਾਂਦਾ, ਉਹ ਵੀ ਦਿੱਕਤ ਆਣੀ ਹੈ। ਆਈਸੀਯੂ ਦੇ ਵਿੱਚ ਵੀ ਪੂਰੀ ਪ੍ਰੋਪਰ ਮੋਨੀਟਰਿੰਗ ਕਰਨੀ ਪੈਣੀ ਸਾਨੂੰ ਉਹਨਾਂ ਦੀ ਹਰ ਇੱਕ ਚੀਜ਼ ਦੀ, ਫਿਰ ਉਸ ਤੋਂ ਬਾਅਦ ਜਾ ਕੇ ਕਿਤੇ ਸਟੇਬਲ ਹੋ ਸਕਦੇ ਆ। ਇੱਥੋਂ ਤੱਕ ਸਿਚੁਏਸ਼ਨ ਖਰਾਬ ਹੋ ਗਈ ਹੋਈ ਹੈ।
ਕਿਉਂਕਿ ਉਮਰ ਵੀ ਬਹੁਤ ਜ਼ਿਆਦਾ ਹੈ, 70 ਤੋਂ ਉੱਪਰ ਹੈ।
ਉਮਰ ਬਹੁਤ ਜ਼ਿਆਦਾ ਹੈ, ਠੰਡ ਬਹੁਤ ਜ਼ਿਆਦਾ ਹੈ, ਖਾ ਕੁਛ ਰਹੇ ਨਹੀਂ, ਨਿਊਟ੍ਰੀਸ਼ਨ ਕੁਛ ਅਸੀਂ ਨਾ ਖਾਈਏ, ਸਾਡਾ ਇੱਕ ਇੱਕ ਦਿਨ ਸਿਰ ਦਰਦ ਹੋਣਾ ਸ਼ੁਰੂ ਹੋ ਜਾਂਦਾ। ਉਹ 70 ਸਾਲ ਦੀ ਉਮਰ ਹੈ ਉਹਨਾਂ ਦੀ, ਤੇ ਤੁਸੀਂ ਉਹਨਾਂ ਦਾ ਹਿੰਮਤ ਦੇਖ ਲਓ ਕਿਸ ਲੈਵਲ ਦੀ ਹੋਏਗੀ।
ਤਾਂ ਇੱਕ ਇਹ ਵੀ ਸਾਨੂੰ ਜ਼ਰੂਰ ਦੱਸੋ, ਕਿਉਂਕਿ ਲਗਾਤਾਰ ਜਿਹੜੇ ਲੋਕ ਬਾਹਰ ਬੈਠ ਕੇ ਖਬਰਾਂ ਦੇਖਦੇ ਆ, ਟੀਵੀ 'ਤੇ ਦੇਖਦੇ ਹਨਾ, ਉਹਨਾਂ ਨੂੰ ਮਤਲਬ ਇਹ ਚੀਜ਼ ਦਾ ਵੀ ਕਨਫਿਊਜ਼ਨ ਹੈ ਕਿ ਠੀਕ ਹੈ, ਜਦੋਂ ਮਿਲਣ ਦੇ ਲਈ ਆਉਂਦੇ ਨੇ, ਪਹਿਲਾਂ ਤਾਂ ਉਹ ਬੋਲਦੇ ਵੀ ਸੀਗੇ, ਇੱਕ ਵਾਰ ਇਹ ਵੀ ਖਬਰ ਆਈ ਸੀ ਕਿ ਬੇਹੋਸ਼ ਹੋ ਕੇ ਡਿੱਗ ਵੀ ਪਏ ਸੀਗੇ। ਤਾਂ ਹੁਣ ਕਿਉਂਕਿ ਆਵਾਜ਼ ਜਦੋਂ ਬੋਲਦਾ ਬੰਦਾ ਉਦੋਂ ਵੀ ਤਾਂ ਐਨਰਜੀ ਲੱਗਦੀ ਹੈਗੀ। ਲੀਡਰ ਹਾਲਾਂਕਿ ਆਉਂਦੇ ਨੇ, ਉਦੋਂ ਹਾਲ ਚਾਲ ਪੁੱਛਦੇ ਨੇ, ਚਲੇ ਜਾਂਦੇ ਨੇ, ਪਰ ਹੁਣ ਉਹਨਾਂ ਦੀ ਸਥਿਤੀ ਜੇ ਆਪਾਂ ਦੇਖੀਏ ਅੱਜ ਦੇ ਟਾਈਮ ਇੱਕ ਮਹੀਨੇ ਬਾਅਦ ਕਿੰਨੀ ਕੁ ਜ਼ਿਆਦਾ, ਮਤਲਬ ਇਹ ਕਹਿ ਸਕਦੇ ਹਾਂ ਕਿ ਜੇ ਅੱਜ ਤੁਸੀਂ ਇਲਾਜ ਕਰਨਾ ਸ਼ੁਰੂ ਕਰਦੇ ਹੋ ਜਾਂ ਉਹਨਾਂ ਦੀਆਂ ਰਿਪੋਰਟਾਂ ਕੀ ਕਹਿੰਦੀਆਂ ਨੇ ਕਿ ਕਦੋਂ ਤੱਕ ਉਹ ਸਟੇਬਲ ਹੋ ਸਕਦੇ ਨੇ, ਜਾਂ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਰਿਵਰਸੀਬਲ ਨਹੀਂ ਹੈ?
ਜੀ ਦੇਖੋ, ਇਰਰਿਵਰਸੀਬਲ ਤਾਂ ਕਿਆ ਹੈ, ਜਿੰਨਾ ਕੁ ਡੈਮੇਜ ਹੋ ਚੁੱਕਿਆ ਹੈ ਉਹਦੀ ਗਾਰੰਟੀ ਕੋਈ ਨਹੀਂ ਦੇ ਸਕਦਾ। ਇਸ ਉਮਰ 'ਚ, ਆਪਣੀ ਆਪਣੀ ਉਮਰ 'ਚ ਵੀ ਕਿਸੇ ਦਾ ਇੰਨਾ ਨੁਕਸਾਨ ਹੋ ਜਾਏ, ਸਟਾਰਵੇਸ਼ਨ ਇੰਨੀ ਪ੍ਰੋਲੋਂਗਡ ਰਹੇ, ਉਹਨੂੰ ਵੀ ਵਾਪਸ ਆਉਣ 'ਚ ਮਹੀਨੇ ਲੱਗਣਗੇ। 70 ਸਾਲ ਦਾ ਬਜ਼ੁਰਗ, 30 ਦਿਨ ਤੋਂ ਉਹਨਾਂ ਨੇ ਰੋਟੀ ਨਹੀਂ ਖਾਈ, ਇੱਕ ਬੁਰਕਾ ਨਹੀਂ ਖਾਈ, ਬੁਰਕੀ ਨਹੀਂ ਖਾਧੀ, ਤਾਂ ਉਹਨਾਂ ਨੂੰ ਤਾਂ ਬਹੁਤ ਸਮਾਂ ਲੱਗੇਗਾ, ਉਹਦੀ ਵੀ 100% ਗਾਰੰਟੀ ਕੋਈ ਨਹੀਂ ਦੇ ਸਕਦਾ। ਇਸ ਬਹੁਤ ਘੱਟ ਚਾਂਸ ਹੈ ਕਿ ਉਹ ਵਾਪਸ ਜਿੱਦਾਂ ਅਨਸ਼ਨ ਤੋਂ ਪਹਿਲਾਂ ਸੀਗੇ ਉਹੋ ਜਿਹੇ ਹੋ ਸਕਦੇ ਨੇ, ਤੇ ਇਸੇ ਕਰਕੇ।
ਦੂਜੇ ਕਿਸਾਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਕਿਹਾ ਕਿ ਭਾਈ ਮਾੜਾ ਮੋਟਾ ਕਨਵਿੰਸ ਕਰਨ ਦੀ ਕੋਸ਼ਿਸ਼, ਮੈਨੂਪੂਲੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਕਿ ਸਿਹਤ ਜਿਹੜੀ ਬਹੁਤ ਡਾਊਨ ਹੈ, ਮੰਨ ਲਓ ਕੁਝ ਵੀ ਹੋ ਸਕਦਾ, ਜੇ ਇੱਥੋਂ ਵੀ ਠੀਕ, ਇੱਥੋਂ ਵੀ ਜੇ ਉਹ ਅੱਜ ਤੋੜਦੇ ਆ ਮਰਨ ਵਰਤ ਤਾਂ ਫਿਰ ਵੀ ਬਹੁਤ ਲੰਮਾ ਸਮਾਂ ਲੱਗ ਜੂ। ਤੁਸੀਂ ਤਾਂ ਕਹਿ ਰਹੇ ਹੋ ਕਿ ਸਟੇਬਲ ਨਹੀਂ ਹੋ ਸਕਦੇ, ਪਰ ਫਿਰ ਵੀ ਇਹ ਸਾਰਾ ਡਰ ਜਿਹੜਾ ਉਸ ਜਾਂ ਇਹ ਕਹਾਂਗੇ ਜਿਹੜੀਆਂ ਗੱਲਾਂ ਨੇ ਇਹ ਉਹਨਾਂ ਨੂੰ ਦੂਜੇ ਆਗੂਆਂ ਨੂੰ ਦੱਸੀਆਂ ਤੁਸੀਂ?
ਜੀ ਦੇਖੋ, ਅਸੀਂ ਤਾਂ ਡਾਕਟਰ ਹਾਂ, ਉਹਨਾਂ ਦਾ ਮੋਨੀਟਰਿੰਗ ਦਾ ਸਾਡਾ ਕੰਮ ਹੈ, ਹੈ ਨਾ? ਉਹ ਇੱਕ ਇੰਨੇ ਮਹਾਨ ਪ੍ਰਧਾਨ ਨੇ ਕਿਸਾਨ ਯੂਨੀਅਨ ਦੇ, ਤੇ ਉਹਨਾਂ ਦੀ ਜਿਹੜੀ ਮਾਨਸਿਕ ਸ਼ਕਤੀ ਹੈ ਉਹਦੇ ਤੇ ਆਪਾਂ ਗਰਵ ਕਰਨਾ ਚਾਹੀਦਾ। ਸਾਡਾ ਤਾਂ ਹੱਕ ਹੀ ਨਹੀਂ ਬਣਦਾ ਕਿਸੇ ਦਾ ਕਿ ਉਹਨਾਂ ਨੂੰ ਕਹੀਏ ਕਿ ਤੁਸੀਂ ਛੱਡ ਦਿਓ। ਸਹੀ ਜਿਹੜਾ ਹੈ ਉਹਨਾਂ ਦਾ ਪਰਪਸ ਸਹੀ ਹੈ, ਉਹਨਾਂ ਦਾ ਇੱਕ ਏਮ ਵਧੀਆ, ਕਿਸਾਨ ਆਗੂਆਂ ਨੂੰ ਸਾਰਿਆਂ ਨੂੰ ਇੱਕ ਵੱਡੇ ਮੁਕਾਮ ਤੇ ਪਹੁੰਚਾਉਣਾ ਹੈ। ਸਾਡਾ ਐਜ਼ ਅ ਮੈਡੀਕਲ ਟੀਮ ਕੰਮ ਹੈ ਬਸ ਮੋਨੀਟਰਿੰਗ ਕਰਨਾ, ਹੋਰ ਅੱਗੇ ਸਾਡਾ ਕੋਈ ਹੱਕ ਨਹੀਂ ਬਣਦਾ।
ਤਾਂ ਇਹ ਸਨ ਸਾਡੇ ਨਾਲ ਡਾਕਟਰ ਦੀ ਟੀਮ ਜਿਹੜੀ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਦੇਖ ਰਹੀ ਹੈ, ਉਹਨਾਂ ਚੈੱਕਅਪ ਕਰ ਰਹੀ ਹੈ। ਪਰ ਇੱਥੇ ਕਿਸਾਨਾਂ ਨੂੰ ਵੀ ਇਹ ਗੱਲ ਸੋਚਣੀ ਪਏਗੀ, ਜੇ ਕੱਲ੍ਹ ਨੂੰ ਰੱਬ ਨਾ ਕਰੇ ਕੁਝ ਹੋ ਗਿਆ, ਕਿ ਉਹ ਇਸ ਨੂੰ ਅੰਦੋਲਨ ਦੀ ਜਿੱਤ ਸਮਝਣਗੇ ਜਾਂ ਫਿਰ ਇਹ ਵੀ ਦੇਖਣਗੇ ਕਿ ਅਸੀਂ ਇੱਕ ਲੀਡਰ ਗਵਾ ਵੀ ਲਿਆ, ਕਿਉਂਕਿ ਜੇ ਉਹਨਾਂ ਨੂੰ ਕੱਲ੍ਹ ਨੂੰ ਕੁਝ ਹੁੰਦਾ ਕੀ ਫਿਰ ਮੰਗਾਂ ਮੰਨ ਲਈਆਂ ਜਾਣਗੀਆਂ? ਇਹ ਵੀ ਚੀਜ਼ ਜਿਹੜੀ ਹੈ ਬਰੋਡਰ ਵੇ ਦੇ ਵਿੱਚ ਆ ਕੇ ਸੋਚਣੀ ਪਊਗੀ ਬਾਕੀ ਕਿਸਾਨ ਆਗੂਆਂ ਨੂੰ। ਕੈਮਰਾ ਪਰਸਨ ਦਵਿੰਦਰ ਨਾਮ ਮਨਦੀਪ ਜੋਤ, ਖਨੌਰੀ ਬਾਰਡਰ।